ਚੱਕੋ ਮਿੱਤਰੋ, ਇੱਕ ਸਫਾਰੀ ਆਪਾਂ ਤੁਹਾਡੇ ਵਾਸਤੇ ਹੋਰ ਲਿਆਂਦੀ ਆ ਪਹਿਲੇ ਨਾਮ ਦੀ। ਬਾਈ ਜੀ, ਮਾਡਲ ਕਿੰਨਾ ਜੀ ਇਹ?
ਸ਼ੌਂਕੀ ਵੀਰੇ, ਪਹਿਲੀ ਗੱਲ ਤਾਂ ਪੇਜ ਨੂੰ ਫੋਲੋ ਕਰ ਲਓ ਬਾਈ ਜੀ ਪੰਜਾਬ ਟੂਰ ਨੂੰ ਇੰਸਟਾਗ੍ਰਾਮ, YouTube ਤੇ Facebook ਤੇ, ਤੇ ਸ਼ੌਂਕੀ ਬਠਿੰਡੇ ਵਾਲੇ ਨੂੰ ਦੋ ਪੇਜ ਆ ਬਾਈ ਜੀ ਆਪਣੇ, ਸਪੋਰਟ ਕਰਿਆ ਕਰੋ।
ਜੀ।
ਤੁਹਾਡੇ ਵਾਸਤੇ ਆਪਾਂ ਘੈਂਟ ਘੈਂਟ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ ਬਾਈ। ਸ਼ੌਂਕੀ ਵੀਰੇ, ਪਹਿਲੇ ਨਾਂ ਦੀ ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ, ਰੇਟ ਜਮੇ ਹੀ ਜਾਇਜ਼ ਦੇ ਦੇਣਾ ਐਤਕੀ।
ਜੀ। ਲੈ ਬਈ, ਇੱਧਰ ਆ ਕੇ ਨਾ ਮਾੜਾ ਜਿਹਾ ਟਾਇਰਾਂ ਤੇ ਝਾਤ ਮਰਾਈ ਕਰਾ।
ਆਫਰ ਹੀ ਆ, ਆਫਰ ਹੀ ਆ ਬਾਈ, ਆਫਰ ਹੈ ਇਹ ਚ ਰੇਟ ਦੀ।
ਲੈ ਬਈ, ਰੇਟ ਘੈਂਟ ਜਿਹਾ ਦੇ ਦਾਂਗਾ ਆਪਾਂ ਤੁਹਾਨੂੰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਠੀਕ ਆ ਬਈ, ਲਾਏ ਵੀ ਲੱਗੇ ਹੋਏ ਹੈਗੇ। ਅੰਦਰੋਂ ਵੀ ਇੱਕ ਵਾਰ ਝਾਤ ਮਾਰ ਲਓ ਬਈ ਇੰਟੀਰੀਅਰ ਵਾਈਜ਼।
ਬਾਈ ਜਿਹੜੀ ਟਾਇਰਾਂ ਦੀ ਹਾਲਤ ਆ ਉਹ ਐ ਮੰਨ ਲਓ ਸੱਤਰ ਪਚੱਤਰ ਪੈਸੇ ਟਾਇਰਾਂ ਦੀ ਹਾਲਤ ਪਈ ਹੈਗੀ।
ਲਓ ਬਈ, ਅੰਦਰ ਚੈੱਕ ਕਰ ਲਓ ਗੱਡੀ, ਠੀਕ ਆ, ਇੰਟੀਰੀਅਰ ਵਾਈਜ਼।
ਵੱਡੀ ਟੱਚ ਆ, ਮੈਟ ਡਬਲ ਆ ਗੱਡੀ ਦੇ ਵਿੱਚ, ਚੰਗੇ ਵਧੀਆ।
ਠੀਕ ਹੈ ਜੀ। ਜੀ ਜੀ।
ਇੱਕ ਨਾ ਬਾਈ ਥੱਲੇ ਮਾੜੀ ਮਰਾਈ ਨਿਗਾ ਥੱਲੇ ਬਾਈ ਪੋਸ਼ਿੰਗ, ਛੱਤ 'ਚ ਪੋਸ਼ਿੰਗ, ਠੀਕ ਆ।
ਲੈ ਕਰ ਭਾਈ, ਲੈ ਬਈ, ਪੂਰੀ ਸਿਰਾ ਕਰਾਈ ਪਈ ਹੈ।
ਟੌਪ ਮਾਡਲ ਵਾਲੀ ਏਸੀ ਊਸੀ ਜਮਾ ਓਕੇ, ਸ਼ੀਟ ਕਵਰ ਜਮਾ ਨਵੇਂ, ਪੂਰੀ ਚੰਗੀ ਗੱਡੀ ਆ ਬਾਈ।
ਠੀਕ ਹੈ ਜੀ।
ਲੈ ਵੀ ਬਾਹਰ ਘੁੰਮ ਕੇ ਗੱਡੀ ਸਾਰੀ ਤੇ ਨਿਗਾਹ ਮਰਾ ਦੀ ਕਰਾਂ।
ਲੈ ਵੇ, ਗੱਡੀ ਤੇ ਮਰਾ ਦੇ ਨਿਗਾਹ ਕਰਾ, ਠੀਕ ਆ। ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ, ਪਹਿਲੇ ਨਾਮ ਦੀ।
ਪਹਿਲੇ ਨਾਂ ਦੀ, ਪਹਿਲੇ ਨਾਂ ਦੀ, ਵੀਆਈਪੀ ਨੰਬਰ ਤਿਰਾਨਵੇਂ ਸੌ।
ਠੀਕ ਹੈ ਜੀ।
ਲੈ ਵੀ ਨੰਬਰ ਤੇ ਮਰਾਈ ਕਰਾ ਨਿਗਾਹ, ਅੰਮ੍ਰਿਤਸਰ ਦਾ ਨੰਬਰ ਆ ਪੀ ਬੀ ਦੋ ਤਿਰਾਨਵੇਂ ਸੌ।
ਲੈ ਵੀ, ਤੇ ਰੇਟ ਦਾ?
ਰੇਟ ਤਾਂ ਬਾਈ ਫਿਕਸ ਆ, ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਕੁਛ ਨਹੀਂ ਘਟਣਾ ਇਹ ਚੋਂ।
ਲੈ ਵੀ, ਇੱਕ ਲੱਖ ਪੰਤਾਲੀ ਹਜ਼ਾਰ ਦੇ, ਠੀਕ ਆ। ਨੰਬਰ ਆਪਾਂ ਸਕਰੀਨ ਤੇ ਪਾਏ ਵੇ ਆ। ਆਉਣਾ ਤੁਸੀਂ ਕਿੱਥੇ ਆ? ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਤੇ, ਪਿੰਡ ਸਲਾਬਤਪੁਰ ਦੇ ਵਿੱਚ। ਧੰਨਵਾਦ ਜੀ।